ਕਈ ਸੁਪਨਿਆਂ ਨੂੰ ਸਾਕਾਰ ਕਰ ਰਿਹਾ ਹੈ ਇੱਕ ਨਿੱਕੀ ਜਿਹੀ ਜਿੰਦ ਦਾ ਬਸਤਾ ਘਰ। ਇੱਕ ਚਾਅ ਸੀ ਕੁਝ ਬਣਨ ਦਾ, ਇੱਕ ਮਾਣ ਸੀ ਪੰਜਾਬੀ ਹੋਣ ਦਾ ਅਤੇ ਇੱਕ ਸੁਪਨਾ ਸੀ Punjabi ਨੂੰ ਬਚਾਉਣ ਦਾ, ਜਿਸ ਵਿੱਚ ਹਥਿਆਰ ਬਣੀ ਇੱਕ ਸਿਲਾਈ ਮਸ਼ੀਨ ਅਤੇ ਮਿਸਾਲ ਹੈ ਰੁਪਿੰਦਰ ਕੌਰ ਦਾ ਸਫ਼ਰ। ਆਪਣੀ ਤਾਲੀਮ ਪੜ੍ਹਾਈ ਦੇ ਨਾਲ ਕਰਦਿਆਂ ਕਰਦਿਆਂ ਇਸ ਦਾ ਵਿਚਾਰ ਕਿੱਥੋਂ ਆਉਂਦਾ?
ਡੈਡੀ ਨੂੰ ਕੰਮ ਕਰਦੇ ਦੇਖਿਆ ਤੇ ਮੰਮੀ ਸਿਲਾਈ ਦਾ ਕੰਮ ਕਰਦੇ ਸੀ, ਹਨਾ। ਇੱਕ ਇਹ ਚੀਜ਼ ਹਮੇਸ਼ਾ ਪਰਵਰਿਸ਼ ਤੋਂ ਦਿਮਾਗ 'ਚ ਫਿੱਟ ਹੋ ਜਾਂਦੀ ਹੁੰਦੀ ਆ ਵੀ ਕਿਰਤ ਕਰਨ ਤੋਂ ਕਦੇ ਭੱਜਣਾ ਨਹੀਂ ਹੈਗਾ। ਫਿਰ ਪੀਜੀ ਦਾ ਰੈਂਟ ਸੀ, ਰੋਟੀ ਦਾ ਖਰਚਾ ਸੀ, ਨਹੀਂ ਪੂਰਾ ਹੁੰਦਾ ਸੀ। ਜਦੋਂ ਮੈਂ ਨੈੱਟ ਦੀ ਤਿਆਰੀ ਕੀਤੀ, ਉਦੋਂ ਵੀ ਇਹ ਚੀਜ਼ ਹੁੰਦੀ ਸੀ ਵੀ ਸ਼ਨੀਵਾਰ ਐਤਵਾਰ ਮੈਂ ਘਰ ਜਾ ਕੇ ਕੰਮ ਕਰਕੇ ਆਉਣਾ ਹੁੰਦਾ ਸੀ, ਫਿਰ ਮੇਰੇ ਪੀਜੀ ਦਾ ਰੈਂਟ ਇਕੱਠਾ ਹੁੰਦਾ ਸੀ।
ਆਪਣੇ ਕਿੱਤੇ ਨੂੰ, ਯਾਨੀ ਕਿ ਪ੍ਰੋਫੈਸ਼ਨਲ ਕੰਮ ਨੂੰ ਕਿਸ ਤਰ੍ਹਾਂ ਮੈਨੇਜ ਕਰਦੀ ਹੈ? ਦਿਨ ਦੀ ਸ਼ੁਰੂਆਤ, ਰਾਤ ਦੀ ਨੀਂਦ ਕਿਸ ਤਰ੍ਹਾਂ ਲੈਂਦੀ?
ਕਈ ਵਾਰ ਤਾਂ ਦਿਨ ਇੰਨਾ ਕੁ ਬਿਜ਼ੀ ਹੋ ਜਾਂਦਾ ਵੀ ਕੁਝ ਨਹੀਂ ਪਤਾ ਲੱਗਦਾ, ਹਨਾ, ਰਾਤ ਦੇ 11-11 ਤੱਕ ਵੱਜ ਜਾਂਦੇ ਆ।
ਤੇ ਬੱਚਿਆਂ ਦੇ ਜਿਹੜੇ ਮਾਪੇ ਨੇ, ਉਹਨਾਂ ਦਾ ਕੀ ਰਿਸਪੌਂਸ ਹੈ?
ਵੀ ਉਹਨਾਂ ਨੂੰ ਪਸੰਦ ਆਉਂਦਾ ਸੀ ਬੈਗ, ਕੋਈ ਚੱਕਰ ਨਹੀਂ, ਹਨਾ। ਉਹ ਕਹਿੰਦੇ ਸੀ ਪਰ ਸਕੂਲ 'ਚ ਉਹਨਾਂ ਨੇ ਲਿਜਾਣ ਨਹੀਂ ਦੇਣਾ।
ਕੀ ਇਹ ਰੋਜ਼ਗਾਰ ਸਿਰਫ ਤੁਹਾਡੇ ਤੱਕ ਹੀ ਸੀਮਿਤ ਹੈ ਜਾਂ ਫਿਰ ਤੁਸੀਂ ਆਪਣੇ ਰੋਜ਼ਗਾਰ ਨੂੰ ਹੋਰਨਾਂ ਲੋਕਾਂ ਤੱਕ ਵੀ ਪਹੁੰਚਾਇਆ?
ਬਸਤਾ ਘਰ ਸਾਰੇ ਸਟੂਡੈਂਟਸ ਦਾ, ਕੋਈ ਵੀ ਸਟੂਡੈਂਟ ਨੂੰ ਇਹ ਐਵੇਂ ਨਹੀਂ ਲੱਗੂਗਾ ਵੀ ਇਹ ਉਹਨਾਂ ਦਾ ਆਪਣਾ ਨਹੀਂ। ਹੁਣ ਮੇਰੇ ਕੋਲ ਜਿਹੜੇ ਸਟੂਡੈਂਟ ਆ ਕੇ ਕੰਮ ਕਰਦੇ ਨੇ, ਉਹ ਦਿਨੇ ਕਲਾਸਾਂ ਲਾਉਂਦੇ ਨੇ, ਸ਼ਾਮ ਨੂੰ 4 ਕੁ ਵਜੇ ਫ੍ਰੀ ਹੋ ਜਾਂਦੇ ਨੇ, 4 ਵਜੇ ਤੋਂ ਬਾਅਦ 2-3 ਘੰਟੇ ਹੋਰ ਆ ਕੇ ਸਿਲਾਈ ਦਾ ਕੰਮ ਕਰਦੇ ਆ। ਪਾਰਟ ਟਾਈਮ ਕੰਮ ਨਹੀਂ ਮਿਲਦਾ ਤਾਂ ਹੁਣ ਉਹ ਬਹੁਤ ਰੁਪਿੰਦਰਾਂ ਤਿਆਰ ਹੋ ਰਹੀਆਂ ਨੇ, ਮੈਂ ਹਮੇਸ਼ਾ ਕਹਿੰਦੀ ਹੁੰਦੀ ਆ, ਜਿਹੜੀਆਂ ਅੱਗੇ ਜਾ ਕੇ ਬਸਤਾ ਘਰ ਨੂੰ ਹੋਰ ਬਹੁਤ ਦੂਰ ਤੱਕ ਲੈ ਕੇ ਜਾਣਗੀਆਂ।
Punjabi ਦੇ ਲਈ ਹਰ ਕਿਸੇ ਨੂੰ ਚਿੰਤਾ ਹੁੰਦੀ ਹੈ ਕਿ Punjabi ਪੰਜਾਬ ਦੇ ਵਿੱਚੋਂ ਘਟ ਨਾ ਜਾਵੇ, ਖਤਮ ਨਾ ਹੋ ਜਾਵੇ। ਬੇਸ਼ੱਕ ਉਹ ਪੰਜਾਬੀ ਦੁਨੀਆ ਭਰ 'ਚ ਕਿਤੇ ਵੀ ਬੈਠਾ ਹੁੰਦਾ ਹੈ, ਪਰ ਉਸ ਦਾ ਖਿਆਲ, ਉਸ ਦੀ ਚਿੰਤਾ Punjabi ਲਈ ਹਮੇਸ਼ਾ ਬਣੀ ਰਹਿੰਦੀ ਹੈ। ਪਰ ਇਸ ਚਿੰਤਾ ਨੂੰ ਹੁਣ ਦੂਰ ਕਰ ਦਿੱਤਾ ਸਾਡੀ ਬੜੀ ਹੀ ਪਿਆਰੀ ਭੈਣ ਰੁਪਿੰਦਰ ਨੇ। ਰੁਪਿੰਦਰ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੀ ਰੁਪਿੰਦਰ ਜੀ, Punjabi ਦੇ ਲਈ ਜੋ ਤੁਸੀਂ ਕੰਮ ਸ਼ੁਰੂ ਕੀਤਾ ਆਪਣੀ ਤਾਲੀਮ ਪੜ੍ਹਾਈ ਦੇ ਨਾਲ ਕਰਦਿਆਂ ਕਰਦਿਆਂ, ਇਸ ਦਾ ਵਿਚਾਰ ਕਿੱਥੋਂ ਆਉਂਦਾ?
ਅਸਲ 'ਚ ਇਹ ਸੀ, ਮੈਂ ਪਲੱਸ 2 ਆਪਣੇ ਪਿੰਡ ਤੋਂ ਹੀ ਕੀਤੀ ਆ ਤੇ BA ਮੈਂ ਪ੍ਰਾਈਵੇਟ ਹੀ ਕੀਤੀ ਆ। ਉਸ ਤੋਂ ਬਾਅਦ ਮੇਰਾ ਇਹ ਸੀਗਾ ਵੀ ਮੈਂ ਵੀ ਬਾਹਰ ਪੜ੍ਹਨ ਜਾਣਾ, ਕਿਉਂਕਿ ਮੈਂ ਪਿੰਡ ਤੋਂ ਆ, ਮੇਰਾ ਪਿੰਡ ਦਿਆਲਗੜ੍ਹ ਹੈ, ਢੱਡਰੀਆਂ ਸਾਹੋਕੇ ਕੋਲ। ਤੇ ਉਹਦੇ ਇਹ ਸੀਗਾ ਵੀ ਮੈਂ MA ਉਸ ਤੋਂ ਬਾਅਦ ਕਾਲਜ ਗਈ ਸੀ, ਸੁਨਾਮ ਕਾਲਜ, ਉੱਥੋਂ MA ਕੀਤੀ। ਉਹਦੇ 'ਚ ਵੀ ਇਹ ਸੀ ਵੀ ਇੱਕ ਸਾਲ ਕਾਲਜ ਗਈ ਤੇ ਦੂਸਰੇ ਸਾਲ ਲੋਕਡਾਊਨ ਲੱਗ ਗਿਆ। ਤੇ ਫਿਰ ਮੈਨੂੰ ਉੱਥੋਂ ਦੇ ਟੀਚਰਾਂ ਨੇ ਗਾਈਡ ਕੀਤਾ, ਹਨਾ, ਵੀ ਉਹਦੇ ਲਈ ਨੈੱਟ ਹੁੰਦਾ ਗਾ, ਵੀ MA ਕਰੀ ਦਾ ਫਿਰ ਫਾਇਦਾ ਜੇ ਤੁਸੀਂ ਨੈੱਟ ਕੁਆਲੀਫਾਈ ਕਰੋ, ਹਨਾ। ਤੇ ਫਿਰ ਮੈਨੂੰ ਇਹ ਸੀ ਵੀ ਨੈੱਟ ਲਈ ਮੈਨੂੰ ਇੱਥੇ ਆਉਣਾ ਪੈਣਾ ਸੀ ਪਟਿਆਲੇ, ਕਿਉਂਕਿ ਇੱਥੇ ਇੱਕ ਮਾਹੌਲ ਵੀ ਆ, ਹਨਾ। ਮੈਂ ਸੁਣਿਆ ਸੀ ਵੀ ਪਟਿਆਲੇ ਜਾ ਕੇ ਵਧੀਆ ਕੋਚਿੰਗ, ਵਰਧਮਾਨ ਇੰਸਟੀਚਿਊਟ ਤੋਂ ਮੈਂ ਕੋਚਿੰਗ ਲਈ। ਤੇ ਇੱਥੇ ਆ ਕੇ ਮੇਰੇ ਲਈ ਸਾਰਾ ਕੁਛ ਹੀ ਨਵਾਂ ਸੀ ਇੱਕ ਤਰੀਕੇ ਨਾਲ, ਹਨਾ। ਇੱਕ ਪਿੰਡ ਤੋਂ ਪੜ੍ਹ ਕੇ ਆ ਕੇ ਉੱਥੇ ਕੁਛ ਕੁ ਚੀਜ਼ਾਂ ਨਹੀਂ ਪਤਾ ਹੁੰਦੀਆਂ ਆਪਾਂ ਨੂੰ।
ਤੇ ਇੱਥੇ ਆ ਕੇ ਜਦੋਂ ਮੈਂ ਇੱਕ ਮਾਹੌਲ ਦੇਖਿਆ ਸੀ, ਇੱਥੇ ਸੈਮੀਨਾਰ ਹੁੰਦੇ ਸੀ ਤਾਂ ਅਸੀਂ ਉਹ ਅਟੈਂਡ ਕਰਨਾ ਹੁੰਦਾ ਸੀ। ਕੋਈ ਵੀ ਯੂਨੀਵਰਸਿਟੀ 'ਚ ਪ੍ਰੋਗਰਾਮ ਹੁੰਦਾ ਸੀ ਨਾ ਤਾਂ ਅਸੀਂ ਉੱਥੇ ਜਾਂਦੇ ਸੀ, ਨਾਟਕ ਹੁੰਦਾ ਸੀ, ਨਾਟਕ ਦੇਖਣ ਜਾਂਦੇ ਸੀ। ਤੇ ਉੱਥੇ ਨਾ ਹਮੇਸ਼ਾ ਇੱਕ ਫਿਕਰ ਜਤਾਈ ਜਾਂਦੀ ਸੀ ਕਿ ਪੰਜਾਬੀ ਖਤਮ ਹੋ ਰਹੀ ਆ। ਜਿਵੇਂ 21 ਫਰਵਰੀ ਨੂੰ ਦਿਨ ਮਨਾਇਆ ਜਾਂਦਾ ਹੈ ਨਾ, ਤੇ ਪੰਜਾਬੀ ਮਾਂ ਬੋਲੀ ਦਿਵਸ, ਤੇ ਉਦੋਂ ਵੀ ਹੁੰਦਾ ਸੀਗਾ ਵੀ ਉੱਥੇ ਲੈਕਚਰ ਹੁੰਦੇ ਸੀ ਹੈ ਨਾ, ਬੁਲਾਰੇ ਬੁਲਾਏ ਜਾਂਦੇ ਸੀ।
ਮਾਂ ਬੋਲੀ ਦਿਵਸ।
ਤਾਂ ਉਹ ਇੱਕ ਫਿਕਰ ਦਾ ਵਿਸ਼ਾ ਹੁੰਦਾ ਸੀ ਵੀ ਪੰਜਾਬੀ ਖਤਮ ਹੋ ਰਹੀ ਆ। ਪਰ ਫਿਰ ਮੈਨੂੰ ਇਹ ਗੱਲ ਐਂ ਲੱਗਦੀ ਹੁੰਦੀ ਸੀ, ਉਸ ਤੋਂ ਬਾਅਦ ਸਾਲ ਕੋਈ ਨਹੀਂ ਬੋਲਦਾ ਹੁੰਦਾ ਸੀ ਪੰਜਾਬੀ ਖਤਮ ਹੋ ਰਹੀ ਆ, ਤਾਂ ਉਹ ਵੀ ਇੱਕ ਦਿਨ ਹੀ ਸੀਮਤ ਹੋ ਕੇ ਰਹਿ ਗਿਆ ਵੀ ਜਿਸ ਦਿਨ ਆਪਾਂ ਪੰਜਾਬੀ ਬਾਰੇ ਗੱਲ ਕਰਦੇ ਹਾਂ, ਹੈ ਨਾ। ਤੇ ਮੈਂ ਕਢਾਈ ਦਾ ਕੰਮ ਸ਼ੁਰੂ ਤੋਂ ਹੀ ਕਰਦੀ ਸੀ, ਕਹਿ ਲਓ ਵੀ ਜਦੋਂ ਦਾ ਮੈਂ ਅੱਗੇ ਪੜ੍ਹਨ ਦੀ ਇੱਛਾ ਰੱਖੀ ਸੀ ਤੇ ਉਦੋਂ ਤੋਂ ਹੀ ਮੇਰੀ ਆਪਸ਼ਨ ਇਹ ਸੀ, ਜਾਂ ਵੀ ਇਹ ਕਹਿ ਲਓ ਵੀ ਮੈਨੂੰ ਕੰਮ ਕਰਨਾ ਹੀ ਪੈਣਾ ਸੀਗਾ, ਕਿਉਂਕਿ ਡੈਡੀ ਰਾਜ ਮਿਸਤਰੀ ਦਾ ਕੰਮ ਕਰਦੇ ਨੇ, ਹੈ ਨਾ। ਉਵੇਂ ਨਹੀਂ ਉਵੇਂ ਦੀ ਇਨਕਮ ਹੁੰਦੀ ਵੀ ਤੁਸੀਂ ਤਿੰਨ ਬੱਚਿਆਂ ਨੂੰ ਉਵੇਂ ਪੜ੍ਹਾ ਸਕੋ, ਹੈ ਨਾ। ਪਲੱਸ 2 ਕਰ ਲਈ ਬਹੁਤ ਹੁੰਦਾ। ਤੇ ਮੈਂ ਉਦੋਂ ਤੋਂ ਕੰਮ ਸਿੱਖਣਾ ਸ਼ੁਰੂ ਕਰਤਾ ਸੀ। ਫਿਰ ਮੈਂ ਇੱਥੇ ਆ ਕੇ ਇਹ ਚੀਜ਼ ਦੇਖਿਆ ਵੀ ਕਿਉਂ ਨਾ ਆਪਾਂ ਵੀ ਕਹਿਣ ਦੀ ਬਜਾਏ ਕੁਛ ਕੁ ਕਰਨ 'ਤੇ ਯਕੀਨ ਰੱਖੀਏ, ਹੈ ਨਾ। ਵੀ ਮੈਂ ਪੰਜਾਬੀ ਲਈ ਆਪ ਕੀ ਕਰ ਸਕਦੇ ਹਾਂ। ਹਮੇਸ਼ਾ ਇਹ ਹੁੰਦਾ ਹੁੰਦਾ ਵੀ ਜੇ ਪੂਰੀ ਆਡੀਅੰਸ ਦੇ ਵਿੱਚ ਬੈਠੇ ਹੋ ਤਾਂ ਆਪਣੇ ਆਪ ਨੂੰ ਇੱਕ ਸਵਾਲ ਕਰਨਾ ਹੁੰਦਾ ਵੀ ਸੁਣ ਲਿਆ ਠੀਕ ਹੈ, ਹੈ ਨਾ, ਉਹਦਾ ਪ੍ਰਭਾਵ ਵੀ ਰਹਿੰਦਾ ਘੰਟਿਆਂ 2 ਘੰਟੇ ਰਹਿੰਦਾ ਵੀ, ਪਰ ਤੁਸੀਂ ਆਪ ਕੀ ਕਰ ਸਕਦੇ ਹੋ। ਫਿਰ ਮੈਂ
ਉਸ ਆਪ ਕਰਨ ਵਾਲੇ ਸਵਾਲ ਨੂੰ ਹਕੀਕਤ ਦੇ ਵਿੱਚ, ਜਿਸ ਤਰ੍ਹਾਂ ਕਹਿ ਲਈਏ ਰਿਐਲਿਟੀ ਦੇ ਵਿੱਚ ਤਬਦੀਲ ਤੁਸੀਂ ਕਿਸ ਤਰ੍ਹਾਂ ਕੀਤਾ?
ਉਹਦੇ 'ਚ ਇਹ ਸੀ ਵੀ ਸਭ ਤੋਂ ਪਹਿਲਾਂ ਇੱਕ ਝੋਲਾ ਤਿਆਰ ਕੀਤਾ ਸੀ ਗੁਰਮੁਖੀ ਵਾਲਾ, ਤੇ ਮੈਂ ਕੁਛ ਕੁ ਝੋਲੇ ਵੇਖੇ ਸੀਗੇ, ਹੈ ਨਾ, ਉਹ ਪੇਂਟ ਕੀਤਾ ਹੁੰਦਾ ਸੀਗਾ, ਤੇ ਮੈਂ ਕਿਹਾ ਵੀ ਇਹ ਚੀਜ਼ ਮੈਂ ਕਢਾਈ ਨਾਲ ਕਰ ਸਕਦੀ ਹਾਂ। ਮੈਂ ਕਿਸੇ ਦੋਸਤ ਨਾਲ ਸ਼ੇਅਰ ਕੀਤਾ ਇਹ ਆਈਡੀਆ, ਹੈ ਨਾ, ਉਹ ਵੀਰ ਜੀ ਚੰਡੀਗੜ੍ਹ ਤੋਂ ਸੀ। ਮੈਂ ਕਿਹਾ ਵੀ ਇਹ ਮੈਂ ਤੁਹਾਨੂੰ ਗੁਰਮੁਖੀ ਵੀ ਕਢਾਈ ਕਰਕੇ ਦੇ ਸਕਦੀ ਹਾਂ। ਉਹ ਕਹਿੰਦੇ ਵੀ ਕਿਵੇਂ, ਵੀ ਤੁਸੀਂ ਦੱਸੋ। ਤੇ ਫਿਰ ਮੈਂ ਉਹਨਾਂ ਨੂੰ ਇੱਕ ਝੋਲਾ ਤਿਆਰ ਕਰਕੇ ਦਿੱਤਾ, ਉਹਨਾਂ ਨੇ ਸੱਚੀ ਬਹੁਤ ਪਸੰਦ ਕੀਤਾ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਬਸ ਉਹ ਝੋਲਾ ਦੇਖਣ ਸਾਰ ਕਹਿਤਾ ਸੀਗਾ ਵੀ ਉਹਨਾਂ ਨੇ ਕੁਛ ਕੁ ਆਪਣੀਆਂ ਕੰਡੀਸ਼ਨਾਂ ਰੱਖੀਆਂ ਵੀ ਐਵੇਂ ਦਾ ਤਿਆਰ ਕਰ ਦਿਓ, ਹੈ ਨਾ। ਤੇ ਸਿਲਾਈ ਦੇ ਵਿੱਚ ਤਾਂ ਉਹਨਾਂ ਨੇ ਕਹਿਤਾ ਵੀ ਤੁਸੀਂ 100 ਝੋਲਾ ਤਿਆਰ ਕਰ ਦਿਓ। ਮੈਨੂੰ ਇਹ ਪਤਾ ਵੀ ਉਹ 100 ਝੋਲੇ ਨੇ ਮੇਰੀ ਜ਼ਿੰਦਗੀ ਇੱਕ ਤਰੀਕੇ ਨਾਲ ਬਦਲ ਹੀ ਦਿੱਤੀ ਸੀ, ਹੈ ਨਾ। ਮੈਂ ਪਹਿਲਾ ਬੈਗ ਤਿਆਰ ਕੀਤਾ ਤੇ ਬਹੁਤ ਰੀਝ ਨਾਲ ਉਵੇਂ ਤਿਆਰ ਕੀਤਾ, ਫਿਰ 100 ਬੈਗ ਤਿਆਰ ਕੀਤਾ, ਹੈ ਨਾ, ਸਾਰਾ ਆਪ ਹੀ ਕੀਤਾ, ਦਿਨ ਰਾਤ ਇੱਕ ਕਰਕੇ, ਹੈ ਨਾ, ਬੈਗ ਉਹ। ਤੇ ਉਦੋਂ ਮੈਂ ਘਰ ਹੀ ਸੀ, ਮਤਲਬ ਇੱਥੇ ਪਟਿਆਲੇ ਨਹੀਂ ਕੰਮ ਸ਼ੁਰੂ ਕੀਤਾ ਸੀ ਆਪਾਂ। ਤੇ ਉਸ ਤੋਂ ਬਾਅਦ ਉਹਨਾਂ ਨੇ ਸੱਚੀ ਬਹੁਤ ਹੌਸਲਾ ਦਿੱਤਾ ਤੇ ਬਹੁਤ ਸਲਾਹਿਆ ਵੀ ਬਹੁਤ ਸੋਹਣਾ ਕੰਮ ਕੀਤਾ ਤੁਸੀਂ, ਹੈ ਨਾ।
ਤੁਹਾਨੂੰ ਲੱਗਦਾ ਜਿਹੜਾ ਇਨੀਸ਼ੀਏਟਿਵ ਤੁਸੀਂ ਸ਼ੁਰੂ ਕੀਤਾ, ਜਿਹੜਾ ਕੰਮ ਤੁਸੀਂ ਉਲੀਕਿਆ, ਉਹਦਾ ਵਾਕਈ ਹੀ ਰਿਸਪੌਂਸ ਆਇਆ, ਬੱਚਿਆਂ ਦੇ ਵਿੱਚ ਕੁਝ ਤਬਦੀਲੀ ਆਈ ਹੈ ਪੰਜਾਬੀ ਨੂੰ ਲੈ ਕੇ?
ਬਿਲਕੁਲ ਆਈ ਆ। ਜਦੋਂ ਇਹ ਚੀਜ਼ ਹੁੰਦੀ ਹੈ, ਮੇਰੇ ਆਪਣੇ ਗੁਰਮੁਖੀ ਵਾਲਾ ਕਈ ਵਾਰ ਸੂਟ ਪਾਇਆ ਹੁੰਦਾ, ਦੁਪੱਟਾ ਲਿਆ ਹੁੰਦਾ, ਮੈਂ ਬੱਸ 'ਚ ਵੀ ਜਾ ਰਹੀ ਹਾਂ, ਹੈ ਨਾ, ਤਾਂ ਗੁਰਮੁਖੀ ਦੁਪੱਟਾ ਲਿਆ ਹੋਇਆ ਤਾਂ ਛੋਟਾ ਬੱਚਾ ਕਈ ਵਾਰ ਕੋਲੇ ਆਉਂਦਾ ਤਾਂ ਆਪਣੇ ਆਪ ਆਪਣੇ ਨਾਮ ਵਾਲਾ ਅੱਖਰ ਲੱਭਣਾ ਸ਼ੁਰੂ ਕਰ ਦਿੰਦੇ ਨੇ ਵੀ ਮੇਰੇ ਨਾਮ ਵਾਲਾ ਅੱਖਰ ਕਿੱਥੇ ਆ। ਮੈਨੂੰ ਉਹ ਚੀਜ਼ ਸੱਚੀ ਐਵੇਂ ਲੱਗਦੀ ਹੁੰਦੀ ਹੈ ਵੀ ਹਾਂ, ਜੋ ਚੀਜ਼ ਆਪਾਂ ਚਾਹੁੰਦੇ ਸੀ, ਕਿਉਂਕਿ ਬੱਚਿਆਂ 'ਤੇ ਹੀ ਕੰਮ ਸੀਗਾ, ਹੈ ਨਾ, ਕਿਉਂਕਿ ਬੱਚੇ ਹਿੰਦੀ ਬੋਲਦੇ ਆ, ਉਹਨਾਂ ਕੋਲ ਆਪਸ਼ਨ ਹੁੰਦੀ ਨਹੀਂ, ਸਕੂਲ 'ਚ ਨਹੀਂ ਪੰਜਾਬੀ ਬੋਲਣ ਦਿੰਦੇ ਉਹਨਾਂ ਨੂੰ। ਤੇ ਉਸ ਤੋਂ ਬਾਅਦ ਘਰੇ ਤੁਸੀਂ ਬੱਚੇ ਕਾਰਟੂਨ ਦੇਖਦੇ, ਅੱਜ ਕੱਲ੍ਹ ਤਾਂ ਕਾਰਟੂਨ ਵਾਲੀ ਭਾਸ਼ਾ ਬੋਲ ਰਹੇ ਨੇ, ਹੈ ਨਾ। ਤਾਂ ਮੇਰਾ ਸਿਰਫ ਇਹ ਸੀ ਵੀ ਬੱਚੇ, ਕਿਉਂਕਿ ਬੱਚਿਆਂ ਦੀ ਕਿਉਰਿਓਸਿਟੀ ਕਿਸੇ ਚੀਜ਼ 'ਚ ਹੁੰਦੀ ਹੈ ਵੀ ਉਹ ਸਵਾਲ ਕਰਦੇ ਆ, ਉਹ ਪੁੱਛਦੇ ਆ ਵੀ ਉਹ ਕੀ ਆ, ਉਹ ਕੀ ਆ, ਉਹ ਕੀ ਆ, ਹੈ ਨਾ। ਮੇਰਾ ਇਹ ਸੀ ਪੰਜਾਬੀ ਨੂੰ ਇੰਨਾ ਕੁ ਹਾਈਲਾਈਟ ਕਰੀਏ ਵੀ ਜਦੋਂ ਉਹ ਕਿਸੇ ਨੂੰ ਵੀ ਸਵਾਲ ਕਰਨ ਵੀ ਉਹ ਲਿਖਿਆ ਕੀ ਹੋਇਆ, ਤਾਂ ਮਾਂ ਬਾਪ ਨੂੰ ਜਾਂ ਕਿਸੇ ਨੂੰ ਵੀ ਦੱਸਣਾ ਤਾਂ ਪਊ ਵੀ ਉਹ ਪੰਜਾਬੀ ਆ, ਉਹ ਊੜਾ, ਉਹ ਆੜਾ।
ਤਾਂ ਉਹ ਚੀਜ਼ ਮੈਂ ਹਮੇਸ਼ਾ ਦੇਖੀ ਆ, ਹੈ ਨਾ। ਹੁਣ ਪਿਛਲੇ ਸਾਲ 2 ਸਾਲ ਤੋਂ ਵੀ ਉਹ ਬੱਚਿਆਂ 'ਤੇ ਸੱਚੀ ਕੰਮ ਹੋ ਰਿਹਾ ਅਤੇ ਬੱਚੇ ਹੁਣ ਕਹਿੰਦੇ ਨੇ ਵੀ ਮੇਰੇ ਨਾਮ ਵਾਲਾ ਬੈਗ ਤਿਆਰ ਕਰਕੇ ਦਿਓ ਜਿਹਤੇ ਮੇਰਾ ਨਾਮ ਲਿਖਿਆ ਹੋਵੇ, ਹੈ ਨਾ। ਉਹ ਪੰਜਾਬੀ 'ਚ ਨਾਮ ਲਿਖਿਆ ਜਾਂਦਾ, ਨੀਚੇ ਗੁਰਮੁਖੀ ਲਿਖੀ ਜਾਂਦੀ ਆ, ਤਾਂ ਕਰਕੇ ਬੱਚਿਆਂ 'ਚ ਉਹ ਚੀਜ਼ ਪਿਆਰ ਵੱਧ ਰਿਹਾ ਹੁਣ Punjabi ਨੂੰ ਲੈ ਕੇ।
ਰੁਪਿੰਦਰ ਜੀ, ਜਿਹੜਾ ਤੁਹਾਡਾ ਇਹ ਕੰਮ ਹੈ, ਬੇਸ਼ੱਕ ਅੱਜ ਤੁਸੀਂ ਪ੍ਰੋਫੈਸ਼ਨਲ ਤੌਰ ਤੇ ਤੁਸੀਂ ਕੰਮ ਕਰ ਰਹੇ ਹੋ, ਪਰ ਇਹ ਤੁਹਾਡਾ ਇੱਕ ਸ਼ੌਂਕ ਹੀ ਸੀ ਜਾਂ ਫਿਰ ਤੁਹਾਡੀ ਕਿਤੇ ਨਾ ਕਿਤੇ ਇੱਕ ਮਜਬੂਰੀ ਵੀ ਸੀ?
ਸ਼ੌਂਕ ਕਹਿ ਲਓ, ਸ਼ੌਂਕ ਤਾਂ ਇਹ ਚੀਜ਼ ਦਾ ਸੀਗਾ ਵੀ ਸ਼ੁਰੂ ਤੋਂ ਘਰਦਿਆਂ ਨੂੰ ਕੰਮ ਕਰਦੇ ਦੇਖਿਆ, ਹੈ ਨਾ, ਡੈਡੀ ਨੂੰ ਕੰਮ ਕਰਦੇ ਦੇਖਿਆ ਅਤੇ ਮੰਮੀ ਸਿਲਾਈ ਦਾ ਕੰਮ ਕਰਦੇ ਸੀ, ਹੈ ਨਾ। ਇੱਕ ਇਹ ਚੀਜ਼ ਹਮੇਸ਼ਾ ਪਰਵਰਿਸ਼ ਤੋਂ ਦਿਮਾਗ 'ਚ ਫਿੱਟ ਹੋ ਜਾਂਦੀ ਹੁੰਦੀ ਆ ਵੀ ਕਿਰਤ ਕਰਨ ਤੋਂ ਕਦੇ ਭੱਜਣਾ ਨਹੀਂ ਹੈਗਾ। ਹੱਥੀਂ ਕੰਮ ਕਰਕੇ ਜਿਹੜਾ ਸਕੂਨ ਤੁਹਾਨੂੰ ਮਿਲਦਾ ਨਾ, ਉਹ ਹੋਰ ਕਿਸੇ ਚੀਜ਼ 'ਚ ਨਹੀਂ ਮਿਲਦਾ। ਤਾਂ ਕਰਕੇ ਸ਼ੌਂਕ ਸੀ ਕਢਾਈ ਦਾ, ਸ਼ੁਰੂ ਸ਼ੁਰੂ 'ਚ ਸ਼ੌਂਕ ਸੀਗਾ, ਹੈ ਨਾ, ਵੀ ਮੈਂ ਵੀ ਕੰਮ ਕਰਨਾ, ਮੈਂ ਆਪਣਾ ਕੁਛ ਕਰਨਾ, ਹੈ ਨਾ। ਅਤੇ ਉਹ ਸ਼ੌਂਕ ਕਦੋਂ ਮੇਰੀਆਂ ਲੋੜਾਂ ਪੂਰੀਆਂ ਕਰਨ ਲੱਗ ਗਿਆ, ਹੈ ਨਾ, ਕਦੋਂ ਮੈਨੂੰ ਪੜ੍ਹਾਈ ਲਈ ਮੈਂ ਕਹਿੰਦੀ ਹਾਂ ਖੰਭ ਹੀ ਦੇਣ ਲੱਗ ਗਿਆ, ਮੈਂ ਅੱਗੇ ਪੜ੍ਹਨਾ, ਤਾਂ ਉਹ ਸ਼ੌਂਕ ਨੇ, ਹੈ ਨਾ, ਮੈਨੂੰ ਕਿਹਾ ਵੀ ਕੋਈ ਚੱਕਰ ਨਹੀਂ, ਮੈਂ ਹੈਗਾ। ਮੈਂ ਹਮੇਸ਼ਾ ਆਪਣੀ ਮਸ਼ੀਨ ਨੂੰ ਕਈ ਵਾਰ ਬਹੁਤ ਵਾਰੀ ਇਹ ਗੱਲ ਕਹਿਣੀ ਹੁੰਦੀ ਆ ਵੀ ਜੇ ਤੂੰ ਨਾ ਹੁੰਦੀ ਨਾ, ਮੈਂ ਇੱਥੇ ਤੱਕ ਨਾ ਹੁੰਦੀ। ਤਾਂ ਉਹ ਹੈਗਾ ਇੱਕ ਲਗਾਵ, ਹੈ ਨਾ। ਤਾਂ ਉਸ ਤੋਂ ਬਾਅਦ ਇਹ ਸੀ ਵੀ ਹੁਣ ਫੀਸਾਂ ਕਿਹੜੇ ਥੋੜ੍ਹੀਆਂ ਹੁੰਦੀਆਂ ਨੇ। ਮੈਂ ਜਦੋਂ ਪਟਿਆਲੇ ਆਈ, ਹੈ ਨਾ, ਪਟਿਆਲੇ ਦੀ ਫੀਸ ਸੀਗੀ, ਫਿਰ ਪੀਜੀ ਦਾ ਰੈਂਟ ਸੀ, ਰੋਟੀ ਦਾ ਖਰਚਾ ਸੀ, ਨਹੀਂ ਪੂਰਾ ਹੁੰਦਾ ਸੀ। ਜਦੋਂ ਮੈਂ ਨੈੱਟ ਦੀ ਤਿਆਰੀ ਕੀਤੀ, ਉਦੋਂ ਵੀ ਇਹ ਚੀਜ਼ ਹੁੰਦੀ ਸੀ ਵੀ ਸ਼ਨੀਵਾਰ ਐਤਵਾਰ ਮੈਂ ਘਰ ਜਾ ਕੇ ਕੰਮ ਕਰਕੇ ਆਉਣਾ ਹੁੰਦਾ ਸੀ, ਫਿਰ ਮੇਰੇ ਪੀਜੀ ਦਾ ਰੈਂਟ ਇਕੱਠਾ ਹੁੰਦਾ ਸੀ। ਅਤੇ ਉਸ ਤੋਂ ਬਾਅਦ ਫਿਰ ਜੇ ਮੈਂ ਸੋਚ ਹੀ ਲਿਆ ਵੀ ਮੈਂ ਇੱਥੇ ਰਹਿਣਾ, ਹੈ ਨਾ, ਹੋਰ ਪੜ੍ਹਨਾ, ਤਾਂ ਉਹਦੇ ਲਈ ਜ਼ਰੂਰੀ ਸੀ।
ਘਰ ਜਾ ਕੇ ਕਿਸ ਚੀਜ਼ ਦਾ ਕੰਮ ਕਰਦੇ ਸੀ, ਬੁਟੀਕ ਤੇ?
ਇਹੀ ਕਢਾਈ ਦਾ ਕੰਮ ਕਰਦੀ ਸੀ। ਹਾਂਜੀ।
ਅੱਛਾ, ਪਿੰਡ ਤੁਸੀਂ 2 ਦਿਨ ਕਢਾਈ ਦਾ ਕੰਮ ਕਰਨ ਜਾਂਦੇ ਸੀ?
ਹਾਂਜੀ, ਉਹ ਕੰਮ ਕਰਨ ਜਾਂਦੀ ਸੀ। ਉਸ ਤੋਂ ਪਹਿਲਾਂ ਔਡਰ ਬੁੱਕ ਕਰ ਲੈਂਦੀ ਸੀ, ਤਾਂ 2 ਦਿਨ ਕੰਮ ਕਰਕੇ ਆਉਂਦੀ ਸੀ, ਫਿਰ ਵਾਪਸ ਇੱਥੇ ਆ ਕੇ, ਹੈ ਨਾ, ਉਵੇਂ ਨੈੱਟ ਦੀ ਤਿਆਰੀ ਲਈ ਲੱਗ ਜਾਂਦੀ ਸੀ। ਤਾਂ ਉਵੇਂ ਹੀ ਕਹਿ ਲਓ ਵੀ ਉਸ ਤੋਂ ਬਾਅਦ ਫਿਰ ਇਹ ਲੋੜਾਂ ਪੂਰੀਆਂ ਹੋਈਆਂ, ਹੈ ਨਾ, ਆਪਣੀਆਂ ਫੀਸਾਂ ਭਰੀਆਂ, ਤਾਂ ਇਹ ਕੰਮ ਨੇ ਕਦੋਂ ਮਤਲਬ ਮੈਨੂੰ ਉਵੇਂ ਅਪਣਾ ਲਿਆ, ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ।
ਤੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਕੀ ਇਹ ਰੋਜ਼ਗਾਰ ਸਿਰਫ ਤੁਹਾਡੇ ਤੱਕ ਹੀ ਸੀਮਿਤ ਹੈ ਜਾਂ ਫਿਰ ਤੁਸੀਂ ਆਪਣੇ ਰੋਜ਼ਗਾਰ ਨੂੰ ਹੋਰਨਾਂ ਲੋਕਾਂ ਤੱਕ ਵੀ ਪਹੁੰਚਾਇਆ?
ਨਹੀਂ, ਮੇਰੇ ਤੱਕ ਇਹ ਕਦੇ ਵੀ ਨਹੀਂ ਸੀਮਤ ਰਿਹਾ। ਮੈਂ ਹਮੇਸ਼ਾ ਹੁਣ ਵੀ ਇਹ ਗੱਲ ਕਹਿਣੀ ਹੁੰਦੀ ਆ ਵੀ ਬਸਤਾ ਘਰ ਇਕੱਲੀ ਰੁਪਿੰਦਰ ਨਾਲ ਨਹੀਂ ਹੈਗਾ। ਅੱਜ ਰੁਪਿੰਦਰ ਹੈਗੀ ਆ, ਕੱਲ੍ਹ ਨੂੰ ਰੁਪਿੰਦਰ ਦਾ ਨਹੀਂ ਪਤਾ, ਹੈ ਨਾ, ਜਾਂ ਜੋ ਵੀ ਕੁਛ ਨਹੀਂ ਪਤਾ ਹੁੰਦਾ ਕੁਦਰਤ ਦਾ, ਹੈ ਨਾ। ਅਤੇ ਪਰ ਇਹ ਹੁੰਦਾ ਵੀ ਬਸਤਾ ਘਰ ਸਾਰੇ ਸਟੂਡੈਂਟਸ ਦਾ, ਕੋਈ ਵੀ ਸਟੂਡੈਂਟ ਨੂੰ ਇਹ ਐਵੇਂ ਨਹੀਂ ਲੱਗੂਗਾ ਵੀ ਇਹ ਉਹਨਾਂ ਦਾ ਆਪਣਾ ਨਹੀਂ। ਹੁਣ ਮੇਰੇ ਕੋਲ ਜਿਹੜੇ ਸਟੂਡੈਂਟ ਆ ਕੇ ਕੰਮ ਕਰਦੇ ਨੇ, ਉਹ ਦਿਨੇ ਕਲਾਸਾਂ ਲਾਉਂਦੇ ਨੇ, ਸ਼ਾਮ ਨੂੰ 4 ਕੁ ਵਜੇ ਫ੍ਰੀ ਹੋ ਜਾਂਦੇ ਨੇ, 4 ਵਜੇ ਤੋਂ ਬਾਅਦ 2-3 ਘੰਟੇ ਹੋਰ ਆ ਕੇ ਸਿਲਾਈ ਦਾ ਕੰਮ ਕਰਦੇ ਆ। ਜਿਹੜੇ ਕਢਾਈ ਦਾ ਕੰਮ ਕਰਨਾ ਚਾਹੁੰਦੇ ਨੇ, ਉਹ ਕਢਾਈ ਦਾ ਕੰਮ ਕਰਦੇ ਆ, ਹੈ ਨਾ। ਤਾਂ ਉਵੇਂ ਹੀ ਮੈਂ ਕਹਿੰਦੀ ਵੀ ਕਿਸੇ ਟਾਈਮ ਮੈਂ ਉਸ ਜਗ੍ਹਾ 'ਤੇ ਖੜ੍ਹੀ ਸੀ ਜਦੋਂ ਮੈਨੂੰ ਇਹ ਲੱਗ ਰਿਹਾ ਸੀਗਾ ਵੀ ਮੈਂ ਆਪਣਾ ਖਰਚਾ ਇਕੱਠਾ ਕਰਨ ਲਈ ਪੈਸੇ ਕਿੱਥੋਂ ਲੈ ਕੇ ਆਵਾਂ, ਕਿਉਂਕਿ ਕੰਮ ਉਵੇਂ ਨਹੀਂ ਮਿਲਦਾ, ਪਾਰਟ ਟਾਈਮ ਕੰਮ ਨਹੀਂ ਮਿਲਦਾ। ਤਾਂ ਹੁਣ ਉਹ ਬਹੁਤ ਰੁਪਿੰਦਰਾਂ ਤਿਆਰ ਹੋ ਰਹੀਆਂ ਨੇ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਜਿਹੜੀਆਂ ਅੱਗੇ ਜਾ ਕੇ ਬਸਤਾ ਘਰ ਨੂੰ ਹੋਰ ਬਹੁਤ ਦੂਰ ਤੱਕ ਲੈ ਕੇ ਜਾਣਗੀਆਂ।
ਬਸਤਾ ਘਰ ਦੀ ਕਹਾਣੀ ਜਿਹੜੀ ਹੈ ਤੁਹਾਡੀ, ਉਹ ਸਿਰਫ ਕੁਝ ਕੁ ਲੋਕਾਂ ਤੱਕ ਹੀ ਸੀਮਿਤ ਹੈ ਜਾਂ ਫਿਰ ਹੋਰ ਵਿਦਿਆਰਥੀ ਜਿਹੜੇ ਛੋਟੀ ਉਮਰ ਦੇ ਨੇ ਜਾਂ ਫਿਰ ਥੋੜੇ ਯੰਗਸਟਰਸ ਨੇ, ਉਹ ਵੀ ਚਾਅ ਰੱਖਦੇ ਨੇ? ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਬ੍ਰਾਂਡਡ, ਬਹੁਤ ਹੀ ਆਕਰਸ਼ਿਤ ਬੈਗਸ ਵੀ ਆਉਂਦੇ ਨੇ। ਬੱਚੇ ਉਸ ਦੇ ਵੱਲ ਹੀ ਜ਼ਿਆਦਾ ਧਿਆਨ ਦਿੰਦੇ ਨੇ ਜਾਂ ਫਿਰ ਉਹ ਚਾਹੁੰਦੇ ਨੇ ਕਿ ਜੋ ਤੁਸੀਂ ਗੁਰਮੁਖੀ ਵਾਲੇ ਬੈਗ ਤਿਆਰ ਕਰ ਰਹੇ ਹੋ, ਅਸੀਂ ਉਹਨੂੰ ਲੈਣਾ?
ਉਹਦੇ 'ਚ ਇਹ ਹੁੰਦਾ ਵੀ ਅਸੀਂ ਰਲ ਮਿਲ ਕੇ ਕੰਮ ਕਰ ਲੈਂਦੇ ਹਾਂ ਦੋਨੋਂ, ਹੈ ਨਾ। ਜਿਵੇਂ ਬੱਚਿਆਂ ਦਾ ਇੱਕ ਚਾਅ ਹੁੰਦਾ, ਕਈ ਵਾਰ ਉਹ ਕੁਝ ਕਾਰਟੂਨ ਦੇਖਦੇ ਆ, ਉਹਨਾਂ ਦਾ ਕੋਈ ਫੇਵਰੇਟ ਕਾਰਟੂਨ ਆ, ਹੈ ਨਾ, ਉਹ ਕਹਿੰਦੇ ਨੇ ਬੈਗ 'ਤੇ ਇਹ ਵੀ ਬਣਾ ਦਿਓ, ਤਾਂ ਅਸੀਂ ਉਹ ਵੀ ਬੈਗ 'ਤੇ ਬਣਾਉਂਦੇ ਹਾਂ। ਅਤੇ ਉਹਦੇ 'ਚ ਇਹ ਹੁੰਦਾ ਵੀ ਬੱਚੇ ਦਾ ਨਾਮ ਵੀ ਲਿਖਿਆ ਹੁੰਦਾ, ਆਪਣਾ ਜਿਹੜਾ ਪਰਪਸ ਉਹ ਤਾਂ ਆਪਾਂ ਕਰਦੇ ਹੀ ਹਾਂ ਪੂਰਾ, ਅਤੇ ਉਹਦੇ 'ਚ ਉਹਨਾਂ ਦੇ ਅਨੁਸਾਰ ਅਸੀਂ ਕੁਛ ਕੁ ਚੀਜ਼ਾਂ ਐਡ ਕਰ ਦਿੰਦੇ ਹਾਂ, ਜਿਹਦੇ ਨਾਲ ਉਹਨਾਂ ਨੂੰ ਉਹ ਇਹ ਹੁੰਦਾ ਵੀ ਹਾਂ, ਹੁਣ ਤਾਂ ਸਾਡੀ ਪਸੰਦ ਦਾ ਬੈਗ ਹੀ ਬਣ ਗਿਆ ਉਹ। ਤਾਂ ਐਵੇਂ ਕਰਕੇ ਅਸੀਂ ਰਲ ਮਿਲ ਕੇ ਚੱਲੀ ਜਾ ਰਹੇ ਹਾਂ। ਉਹ ਵੀ ਜਿਹੜੀ ਚੀਜ਼ ਕਹਿੰਦੇ ਨੇ ਬਣਾਉਣ ਨੂੰ, ਆਪਾਂ ਉਹ ਵੀ ਤਿਆਰ ਕਰ ਦਿੰਦੇ ਹਾਂ ਉਵੇਂ।
ਤੇ ਬੱਚਿਆਂ ਦੇ ਜਿਹੜੇ ਮਾਪੇ ਨੇ, ਉਹਨਾਂ ਦਾ ਕੀ ਰਿਸਪੌਂਸ ਹੈ?
ਉਹਨਾਂ ਦਾ ਸ਼ੁਰੂ ਸ਼ੁਰੂ 'ਚ ਪਹਿਲਾਂ ਪਹਿਲਾਂ ਤਾਂ ਉਹਨਾਂ ਦਾ ਇਹ ਹੁੰਦਾ ਸੀਗਾ ਵੀ ਸਕੂਲਾਂ ਵਾਲਿਆਂ ਨੇ ਵੀ ਉਹਨਾਂ ਨੂੰ ਪਸੰਦ ਆਉਂਦਾ ਸੀ ਬੈਗ, ਕੋਈ ਚੱਕਰ ਨਹੀਂ, ਹੈ ਨਾ। ਉਹ ਕਹਿੰਦੇ ਸੀ ਪਰ ਸਕੂਲ 'ਚ ਉਹਨਾਂ ਨੇ ਲਿਜਾਣ ਨਹੀਂ ਦੇਣਾ। ਅਤੇ ਫਿਰ ਉਹਦੇ 'ਚ ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਆਪਾਂ ਬੱਚਿਆਂ ਨੂੰ ਸਕੂਲਾਂ 'ਚ ਪਾਇਆ ਹੋਇਆ, ਹੈ ਨਾ, ਵੀ ਆਪਣੇ ਕਰਕੇ ਸਕੂਲ ਚੱਲ ਰਹੇ ਨੇ। ਜੇ ਸਕੂਲ 'ਚ ਬੱਚਾ ਹੀ ਨਹੀਂ ਹੋਊਗਾ ਤਾਂ ਸਕੂਲ ਕਿਵੇਂ ਚੱਲਣਗੇ? ਵੀ ਆਪਾਂ ਪੇਰੈਂਟਸ ਇੰਨੀ ਕੁ ਤਾਂ ਕੰਡੀਸ਼ਨ ਰੱਖ ਹੀ ਸਕਦੇ ਨੇ ਵੀ ਸਾਡਾ ਬੱਚਾ ਬੈਗ ਲੈ ਕੇ ਆਊਗਾ ਜਾਂ ਪੰਜਾਬੀ ਬੋਲੂਗਾ ਹੀ। ਪਰ ਹੁਣ ਪਿਛਲੇ ਟਾਈਮ ਤੋਂ ਮੈਂ ਦੇਖਿਆ ਵੀ ਉਹ ਬੱਚਿਆਂ ਨੂੰ ਬੈਗ ਲੈ ਕੇ ਭੇਜ ਰਹੇ ਨੇ ਸਕੂਲ 'ਚ, ਅਤੇ ਉਹ ਖੁਦ ਕਹਿੰਦੇ ਨੇ, ਇੱਕ ਬੱਚਾ ਆਇਆ, ਉਹ ਕਹਿੰਦੇ ਵੀ ਪਹਿਲਾ ਬੈਗ ਆ ਵੀ ਫਤਿਹ ਦਾ, ਉਹਨਾਂ ਦਾ ਨਾਮ ਫਤਿਹ ਸੀਗਾ, ਹੈ ਨਾ, ਵੀ ਫਤਿਹ ਨੂੰ ਅਸੀਂ ਪਹਿਲਾ ਬੈਗ ਗੁਰਮੁਖੀ ਵਾਲਾ ਹੀ ਦੇਣਾ। ਤਾਂ ਇਹ ਚੀਜ਼ ਬਹੁਤ ਵਧੀਆ ਚੱਲ ਰਹੀ ਆ ਹੁਣ ਉਵੇਂ, ਹੈ ਨਾ। ਉਹ ਕਹਿੰਦੇ ਨੇ ਵੀ ਬੱਚੇ ਦਾ ਜਦੋਂ ਸਕੂਲ 'ਚ ਪਹਿਲਾ ਦਿਨ ਹੋਊਗਾ, ਉਹ ਪਹਿਲਾ ਬੈਗ ਆਪਣੇ ਨਾਮ ਵਾਲਾ ਅਤੇ ਗੁਰਮੁਖੀ ਵਾਲਾ ਲੈ ਕੇ ਜਾਊਗਾ। ਮੈਂ ਕਹਿੰਦੀ ਵਧੀਆ ਗੱਲ ਆ ਵੀ ਪੇਰੈਂਟਸ ਆਪਣੀ ਕੰਡੀਸ਼ਨ ਤਾਂ ਰੱਖਣ ਨਾ ਵੀ ਸਾਡਾ ਬੱਚਾ ਐਵੇਂ ਆਊਗਾ, ਤਾਂ ਸਕੂਲਾਂ ਦੀ ਕੀ ਮਜਾਲ ਉਹ ਹੁਣ ਆਪਾਂ ਨੂੰ ਪੰਜਾਬੀ ਬੋਲਣ 'ਤੇ ਵੀ ਰੋਕਦੇ? ਨਹੀਂ ਰੋਕ ਸਕਦੇ। ਜੇ ਹੁਣ ਸਾਰੇ ਬੱਚੇ ਇਕੱਠੇ ਹੋ ਕੇ, ਸਾਰੇ ਮਾਂ-ਬਾਪ ਇਕੱਠੇ ਹੋ ਕੇ ਕਹਿਣ ਵੀ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਬੋਲਾਂਗੇ, ਤਾਂ ਉਹ ਕਿਵੇਂ ਰੋਕ ਸਕਦੇ ਨੇ ਨਾ।
ਰੁਪਿੰਦਰ ਆਪਣੀ ਪੜ੍ਹਾਈ ਨੂੰ ਤੇ ਆਪਣੇ ਕਿੱਤੇ ਨੂੰ, ਯਾਨੀ ਕਿ ਪ੍ਰੋਫੈਸ਼ਨਲ ਕੰਮ ਨੂੰ ਕਿਸ ਤਰ੍ਹਾਂ ਮੈਨੇਜ ਕਰਦੀ ਹੈ? ਦਿਨ ਦੀ ਸ਼ੁਰੂਆਤ, ਰਾਤ ਦੀ ਨੀਂਦ ਕਿਸ ਤਰ੍ਹਾਂ ਲੈਂਦੀ?
ਉਹਦੇ 'ਚ ਇਹ ਹੁੰਦਾ ਵੀ ਕਈ ਵਾਰ ਤਾਂ ਦਿਨ ਇੰਨਾ ਕੁ ਬਿਜ਼ੀ ਹੋ ਜਾਂਦਾ ਵੀ ਕੁਝ ਨਹੀਂ ਪਤਾ ਲੱਗਦਾ, ਹੈ ਨਾ, ਰਾਤ ਦੇ 11 11 ਤੱਕ ਵੱਜ ਜਾਂਦੇ ਆ। ਅਤੇ ਦਿਨ ਇਹ ਹੁੰਦਾ ਵੀ ਸਵੇਰੇ ਮੈਂ ਆਉਂਦੀ ਹਾਂ, ਪਹਿਲਾਂ ਸ਼ੋਪ 'ਤੇ ਆਉਂਦੀ ਹਾਂ, ਹੈ ਨਾ, ਇੱਧਰ ਬਸਤਾ ਘਰ 'ਚ ਆਉਂਦੀ ਹਾਂ, ਅਤੇ ਫਿਰ ਇੱਥੇ ਜਿਹੜਾ ਜਿੰਨਾ ਵੀ ਕੰਮ ਹੁੰਦਾ ਉਹ ਕੰਮ ਕਰਦੇ ਹਾਂ। ਉਸ ਤੋਂ ਬਾਅਦ ਮੇਰੀਆਂ ਕਲਾਸਿਸ ਹੁੰਦੀਆਂ ਨੇ, ਹੈ ਨਾ, ਮੈਂ ਕਲਾਸਾਂ ਲਗਾਉਣ ਜਾਂਦੀ ਹਾਂ। ਅਤੇ ਜਦੋਂ ਪੇਪਰ ਕਈ ਵਾਰ ਨੇੜੇ ਹੀ ਆ ਜਾਂਦਾ, ਮਹੀਨਾ 2 ਮਹੀਨੇ ਹੀ ਰਹਿ ਜਾਂਦੇ ਨੇ, ਫਿਰ ਮੇਰਾ ਇਹ ਹੁੰਦਾ ਵੀ ਮੈਂ ਲਾਇਬ੍ਰੇਰੀ ਚੱਲ ਜਾਂਦੀ ਹਾਂ। ਇੱਥੇ ਪ੍ਰਾਈਵੇਟ ਲਾਇਬ੍ਰੇਰੀਆਂ ਬਣੀਆਂ ਹੋਈਆਂ ਨੇ, ਹੈ ਨਾ। ਤਾਂ ਫਿਰ ਮੇਰਾ ਇਹ ਹੁੰਦਾ ਪੂਰਾ ਪੂਰਾ ਦਿਨ ਮੈਂ ਲਾਇਬ੍ਰੇਰੀ ਰਹਿਣਾ ਹੁੰਦਾ। ਫਿਰ ਮੈਂ ਇਹ ਆ ਬਸਤਾ ਘਰ ਤੋਂ ਹਲਕਾ ਜਿਹਾ ਧਿਆਨ ਇਹ ਹਟਾ ਕੇ, ਹੈ ਨਾ, ਜਾਂ ਆਪਣੇ ਕੰਮ ਨੂੰ ਉਵੇਂ ਮੈਨੇਜ ਕਰ ਲੈਂਦੀ ਹਾਂ, ਤਾਂ ਕਿ ਮੈਂ ਪੜ੍ਹਾਈ ਵੱਲ ਵੀ ਧਿਆਨ ਦੇ ਸਕਾਂ ਅਤੇ ਇੱਧਰ ਵੀ ਉਵੇਂ ਹੈਂਡਲ ਹੋਈ ਜਾਵੇ। ਇੱਧਰ ਇਹ ਹੁੰਦਾ ਵੀ ਕੁੜੀਆਂ ਹੁੰਦੀਆਂ ਨੇ, ਸਟੂਡੈਂਟ ਹੁੰਦੇ ਆ, ਹੈ ਨਾ, ਉਹਨਾਂ ਨੂੰ ਕੰਮ ਸਮਝਾ ਦੇਈਦਾ ਵੀ ਇੰਨਾ ਕੰਮ ਕਰਨਾ ਤੁਸੀਂ, ਤਾਂ ਉਹ ਪਿੱਛੋਂ ਦੇਖੀ ਜਾਂਦੇ ਨੇ, ਤਾਂ ਐਵੇਂ ਮੈਂ ਪੜ੍ਹ ਵੀ ਲੈਂਦੀ ਹਾਂ ਵਿੱਚ।
ਕੀ ਚੀਜ਼ ਪੜ੍ਹ ਰਹੇ ਹੋ? ਕਿਸ ਚੀਜ਼ ਦਾ ਤੁਹਾਨੂੰ ਸ਼ੌਂਕ ਹੈ ਜ਼ਿਆਦਾ?
ਮੇਨ ਤਾਂ ਮੇਰਾ ਸ਼ੁਰੂ ਤੋਂ ਹੀ ਲਿਟਰੇਚਰ ਪੜ੍ਹਨ ਦਾ ਹੈਗਾ, ਕਿਉਂਕਿ ਮੇਰੀ ਐਮਏ ਪੰਜਾਬੀ ਦੀ ਆ, ਨੈਟ ਵੀ ਪੰਜਾਬੀ ਦਾ। ਉਸ ਤੋਂ ਬਾਅਦ ਮੈਂ ਬੀਐਡ ਕੀਤੀ ਸੀ, ਬੀਐਡ ਤੋਂ ਬਾਅਦ ਪੀਟੈਟ ਵੀ ਕੁਆਲੀਫਾਈ ਆ। ਹੁਣ ਮੇਰੀ ਮਾਸਟਰ ਕੇਡਰ ਦੀ ਕੋਚਿੰਗ ਚੱਲ ਰਹੀ ਆ, ਹੈ ਨਾ। ਉਹਦੇ 'ਚ ਇਹ ਵੀ ਹੁੰਦਾ, ਮੈਨੂੰ ਲੱਗਦਾ ਹੁੰਦਾ ਵੀ ਜੋਬ ਵੀ ਜ਼ਰੂਰੀ ਆ ਥੋੜ੍ਹੀ ਜਿਹੀ, ਹੈ ਨਾ, ਕਿਉਂਕਿ ਤੁਸੀਂ ਵਧੀਆ ਇਨਵੈਸਟ ਵੀ ਕਰ ਪਾਉਂਦੇ ਹੋ ਆਪਣੇ ਕੰਮ 'ਤੇ। ਹੁਣ ਤਾਂ ਇਹ ਹੁੰਦਾ ਵੀ ਆਉਂਦੇ ਆ ਖਰਚੇ ਹੀ ਪੂਰੇ ਹੁੰਦੇ ਆ ਇੱਕ ਤਰੀਕੇ ਨਾਲ, ਹੈ ਨਾ, ਕਿਉਂਕਿ ਖਰਚੇ ਵੀ ਬਹੁਤ ਹੋ ਜਾਂਦੇ ਨੇ। ਬਾਕੀ ਮਾਂ ਬਾਪ ਦਾ ਵੀ ਇੱਕ ਸੁਪਨਾ ਹੁੰਦਾ। ਮੇਰੇ ਮਾਂ ਬਾਪ ਹੁਣ ਵੀ ਮੈਨੂੰ ਇਹ ਗੱਲ ਕਹਿ ਦਿੰਦੇ ਨੇ, ਬੇਸ਼ੱਕ ਉਹ ਬਹੁਤ ਖੁਸ਼ ਨੇ, ਹੈ ਨਾ, ਕੰਮ ਤੋਂ, ਮੇਰੇ ਮਾਂ-ਬਾਪ ਐਵੇਂ ਦੇ ਨੇ ਜਿਹੜੇ ਵੀ ਮੈਂ ਕਹਿੰਦੀ ਹਾਂ ਵੀ ਜਿੰਨੀਆਂ ਵੀ ਇੰਟਰਵਿਊ ਆਈਆਂ ਨੇ, ਹੈ ਨਾ, ਮੈਂ ਖੁਦ ਨਹੀਂ ਉਨੀਆਂ ਸੁਣੀਆਂ ਹੋਣੀਆਂ ਚੰਗੀ ਤਰ੍ਹਾਂ, ਕਿਉਂਕਿ ਐਵੇਂ ਹੁੰਦਾ ਵੀ ਕੰਮ 'ਚ ਬਿਜ਼ੀ ਹੁੰਦੇ ਹੋਵੇ। ਅਤੇ ਮੰਮੀ ਡੈਡੀ ਹਰ ਇੱਕ ਇੰਟਰਵਿਊ ਨੂੰ, ਹਰ ਇੱਕ ਗੱਲ ਨੂੰ ਪੂਰੇ ਧਿਆਨ ਨਾਲ ਸੁਣਦੇ ਆ ਅਤੇ ਬਾਅਦ 'ਚ ਮੈਨੂੰ ਜਦੋਂ ਮੈਂ ਘਰੇ ਜਾਂਦੀ ਹਾਂ, ਮੈਨੂੰ ਕਹਿੰਦੇ ਨੇ ਵੀ ਤੂੰ ਉੱਥੇ ਆਹ ਗੱਲ ਬੋਲੀ ਸੀ, ਹੈ ਨਾ, ਵੀ ਜਾਂ ਆਹ ਗੱਲ ਕਿਉਂ ਨਹੀਂ ਬੋਲੀ। ਉਦੋਂ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਆਪਣੇ ਕੋਲ ਆਪਾਂ ਇੰਨੇ ਕੁ ਰੁੱਝ ਗਏ, ਹੈ ਨਾ, ਆਪਣੇ ਕੰਮਾਂ ਕਾਰਾਂ 'ਚ, ਆਪਾਂ ਕਿਸੇ ਚੀਜ਼ ਨੂੰ ਉਵੇਂ ਅਹਿਮੀਅਤ ਨਹੀਂ ਦੇ ਪਾਏ ਜਿਵੇਂ ਦੇਣੀ ਚਾਹੀਦੀ ਆ, ਚਾਹੇ ਉਹ ਰਿਸ਼ਤਾ, ਚਾਹੇ ਕਿਸੇ ਵੀ ਚੀਜ਼ ਨੂੰ। ਪਰ ਉਹ ਅੱਜ ਵੀ, ਹੈ ਨਾ, ਉਹ ਪਿੰਡ 'ਚ ਰਹਿ ਕੇ ਉਹ ਹਰ ਇੱਕ ਚੀਜ਼ ਨੂੰ ਇੰਨੇ ਧਿਆਨ ਨਾਲ ਸੁਣਦੇ ਨੇ, ਕਿਉਂਕਿ ਮਾਂ ਬਾਪ ਨੇ, ਹੈ ਨਾ।
ਖਾਸ ਖਿਆਲ ਰੱਖਦੇ ਨੇ ਕਿਉਂਕਿ ਉਹ ਮਾਪਿਓ ਨੇ।
ਤਾਂ ਉਹਦੇ ਲਈ ਮੈਨੂੰ ਸਿਰਫ ਇੱਕ ਗੱਲ ਇੱਥੇ ਸਿੱਖੀ ਮੈਂ ਵੀ ਹਰ ਇੱਕ ਬੱਚੇ ਲਈ ਮੇਰਾ ਇਹੀ ਹੁੰਦਾ ਹੁੰਦਾ ਵੀ ਮਾਂ ਬਾਪ ਤੋਂ ਉੱਪਰ ਕੋਈ ਰਿਸ਼ਤਾ ਨਹੀਂ ਹੁੰਦਾ ਤੁਹਾਡਾ। ਜਿੰਨਾ ਪਿਓਰ, ਹੈ ਨਾ, ਜਾਂ ਜਿੰਨਾ ਸੱਚਾ ਪਿਆਰ ਤੁਹਾਨੂੰ ਤੁਹਾਡੇ ਮਾਂ ਬਾਪ ਕਰ ਸਕਦੇ ਆ, ਹੋਰ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੀ ਡੈਡੀਕੇਸ਼ਨ ਆ, ਉਹਨਾਂ ਨੂੰ ਤੁਹਾਡੇ ਤੱਕ ਕੋਈ ਲਾਲਚ ਨਹੀਂ ਹੈਗਾ, ਹੈ ਨਾ। ਕਈ ਵਾਰ ਕੁੜੀਆਂ ਕਹਿ ਦਿੰਦੀਆਂ ਨੇ ਵੀ ਸਾਡੇ ਮਾਂ ਬਾਪ ਨੇ ਸਾਡੇ ਲਈ ਕੀ ਕੀਤਾ, ਹੈ ਨਾ। ਤੁਹਾਨੂੰ ਪਤਾ ਵੀ ਨਹੀਂ ਹੁੰਦਾ ਵੀ ਉਹ ਤੁਹਾਡੇ ਲਈ ਕੀ ਕਰ ਰਹੇ ਹੁੰਦੇ ਨੇ। ਸਿਰਫ ਚੱਕਰ ਇਹ ਹੁੰਦਾ ਵੀ ਉਹ ਤੁਹਾਨੂੰ ਬਾਰ-ਬਾਰ ਕਹਿੰਦੇ ਨਹੀਂ ਹੈਗੇ ਆ ਕੇ ਵੀ ਮੈਂ ਤੇਰੇ ਲਈ ਆਹ ਕੀਤਾ। ਸਿਰਫ ਇਸ ਚੀਜ਼ ਕਰਕੇ ਬੱਚਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ, ਹੈ ਨਾ। ਅਤੇ ਉਹ ਸਿਰਫ ਇਹ ਚਾਹੁੰਦੇ ਨੇ ਵੀ ਬੱਚੇ ਪੜ੍ਹਨ, ਜੇ ਬਾਹਰੇ ਪੜ੍ਹਨ ਗਏ ਨੇ ਤਾਂ ਪੜ੍ਹਨ। ਮੈਨੂੰ ਖੁਦ ਮੰਮੀ ਕਹਿ ਦਿੰਦੀ ਆ ਵੀ ਸੂਈ ਧਾਗੇ ਨਾਲ ਹੀ ਨਾ ਪੰਗੇ ਲਈ ਜਾਈਂ, ਹੈ ਨਾ, ਵੀ ਆਪਣੀ ਨਿਗਾਹ ਖਰਾਬ ਕਰ ਲਈ, ਕਿਉਂਕਿ ਮੇਰੇ ਐਨਕ ਵੀ ਲੱਗੀ ਹੋਈ ਆ, ਹੈ ਨਾ। ਮੈਨੂੰ ਢੂਹੀ ਦੀ ਪ੍ਰੋਬਲਮ ਆ, ਕਿਉਂਕਿ ਬੈਠੇ ਕਰਕੇ ਆਪਾਂ ਨੂੰ ਸਰਵਾਈਕਲ ਹੋ ਜਾਂਦਾ ਉਵੇਂ। ਤਾਂ ਉਹਨਾਂ ਦੀ ਫਿਕਰ 'ਚੋਂ ਮੈਨੂੰ ਪਤਾ ਲੱਗਦਾ ਹੁੰਦਾ ਵੀ ਉਹ ਕਿੰਨੀ ਫਿਕਰ ਕਰ ਰਹੇ ਨੇ ਮੇਰੀ, ਹੈ ਨਾ। ਉਹ ਬੇਸ਼ੱਕ ਕਹਿ ਦਿੰਦੇ ਨੇ ਵੀ ਊਈਂ ਕੰਮ ਕਰੀ ਜਾਂਦੀ, ਊਈਂ ਖਪੀ ਜਾਂਦੀ, ਪਰ ਮੈਨੂੰ ਪਤਾ ਵੀ ਉਹਨਾਂ ਨੂੰ ਮੇਰੀ ਸਿਹਤ ਦੀ ਫਿਕਰ ਆ।
ਤੇ ਜੇ ਗੱਲ ਕਰਾਂ ਆਪਣੇ, ਤੁਸੀਂ ਪੰਜਾਬ ਦੇ ਉੱਤੇ ਕੰਮ ਕਰ ਰਹੇ ਹੋ, ਪੰਜਾਬੀ ਬੋਲੀ ਦੇ ਉੱਤੇ ਕੰਮ ਕਰ ਰਹੇ ਹੋ, ਸੋ ਚੜ੍ਹਦੇ ਪੰਜਾਬ ਦਾ ਰਿਸਪੌਂਸ ਤੁਸੀਂ ਦੱਸਿਆ ਕਿ ਕਦੀ ਲਹਿੰਦੇ ਪੰਜਾਬ ਤੋਂ ਵੀ ਕਦੀ ਕਿਸੇ ਨੇ ਪਿਆਰ ਭਰੀਆਂ ਗੱਲਾਂ ਕਹੀਆਂ ਨੇ ਤੁਹਾਡੇ ਕੰਮ ਨੂੰ ਲੈ ਕੇ?
ਬਿਲਕੁਲ, ਆ ਪਿੱਛੇ ਰਾਣਾ ਰਣਵੀਰ ਭਾਜੀ ਆਏ ਸੀਗੇ ਉਹ ਇੱਥੇ, ਉਹਨਾਂ ਨੇ ਪਾਕਿਸਤਾਨ ਜਾਣਾ ਸੀਗਾ। ਉਹ ਮੈਨੂੰ, ਮੈਂ ਉਹ ਸ਼ੇਅਰ ਵੀ ਕੀਤੀ ਸੀ ਨਾ ਆਪਣੀ ਇੰਸਟਾ 'ਤੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਹੈ ਨਾ, ਅਤੇ ਵੀ ਰੁਪਿੰਦਰ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਆ। ਮੈਂ ਉਹਨਾਂ ਨੇ ਕਿਹਾ ਵੀ ਜਿੰਨੇ ਬੈਗ ਤੇਰੇ ਕੋਲ ਤਿਆਰ ਪਏ ਨੇ ਸਾਰੇ ਲਿਆ ਦੇ, ਵੀ ਮੈਂ ਪਾਕਿਸਤਾਨ ਜਾਣਾ, ਮੈਂ ਉਹਨਾਂ ਨੂੰ ਗਿਫਟ ਕਰਨਾ ਚਾਹੁੰਦਾ, ਹੈ ਨਾ। ਮੈਂ ਕਹਿੰਦੀ ਹਾਂ ਵੀ ਪਾਕਿਸਤਾਨ ਬੈਗ ਭੇਜਣ ਦਾ ਉਹਨਾਂ ਦਾ ਸੱਚੀ ਬਹੁਤ ਵੱਡਾ ਯੋਗਦਾਨ ਹੈ ਇਸ ਚੀਜ਼ 'ਚ, ਹੈ ਨਾ। ਅਤੇ ਉਹ ਜਦੋਂ ਉਹਨਾਂ ਨੇ ਬੈਗ ਉੱਥੇ ਦਿੱਤੇ, ਉਹਨਾਂ ਨੇ ਆ ਕੇ ਮੈਨੂੰ ਬਾਅਦ 'ਚ ਵੀ ਦੱਸਿਆ, ਕਹਿੰਦੇ ਵੀ ਮਿੰਟੋ ਮਿੰਟੀ ਬੈਗ ਸਾਨੂੰ ਨਹੀਂ ਪਤਾ ਲੱਗਿਆ ਵੀ ਮਿੰਟੋ ਮਿੰਟੀ ਬੈਗ ਉੱਡ ਹੀ ਗਏ। ਤਾਂ ਸਾਰਿਆਂ ਨੇ ਐਵੇਂ ਚੱਕੇ ਬੈਗ, ਹੈ ਨਾ, ਵੀ ਸਾਨੂੰ ਵੀ ਚਾਹੀਦਾ, ਸਾਨੂੰ ਵੀ ਚਾਹੀਦਾ, ਵੀ ਇੰਨਾ ਪਿਆਰ ਹੈ। ਅਤੇ ਉਹਨਾਂ ਨੇ ਫਿਰ ਮੇਰਾ ਨੰਬਰ ਸ਼ੇਅਰ ਕੀਤਾ। ਹੁਣ ਮੈਨੂੰ ਉੱਧਰੋਂ ਫੋਨ ਆਉਂਦਾ, ਹੈ ਨਾ, ਉਹ ਬਾਈ ਜੀ ਬਹੁਤ ਪਿਆਰ ਨਾਲ ਗੱਲ ਕਰਦੇ ਨੇ। ਉਹ ਕਹਿੰਦੇ ਹੁੰਦੇ ਨੇ ਵੀ ਭੈਣੇ ਅਸੀਂ ਤੁਹਾਨੂੰ ਇੱਥੇ ਬੁਲਾਵਾਂਗੇ, ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ, ਹੈ ਨਾ। ਵੱਡੀ ਗੱਲ ਇਹ ਚੀਜ਼ ਆ, ਹੈ ਨਾ, ਕਈ ਵਾਰ ਪੰਜਾਬ 'ਚ ਇੱਥੇ ਰਹਿੰਦੇ ਹੋਏ ਬੇਸ਼ੱਕ ਬਹੁਤ ਜਾਣੇ ਮੈਨੂੰ ਐਵੇਂ ਕਹਿੰਦੇ ਨੇ ਵੀ ਕਿਸੇ ਵੀ ਚੀਜ਼ ਦੀ ਲੋੜ ਆ ਰੁਪਿੰਦਰ ਦੱਸੀਂ, ਹੈ ਨਾ, ਪਰ ਖੁਸ਼ੀ ਦੀ ਗੱਲ ਉਦੋਂ ਵੀ ਵੱਧ ਹੁੰਦੀ ਆ ਵੀ ਜਦੋਂ ਲਹਿੰਦੇ ਪੰਜਾਬ ਵਾਲੇ ਵੀ ਇਹ ਗੱਲ ਕਹਿੰਦੇ ਨੇ ਵੀ ਭੈਣੇ ਕਿਸੇ ਵੀ ਚੀਜ਼ ਦੀ ਲੋੜ ਹੋਈ ਅਸੀਂ ਹੈਗੇ ਹਾਂ, ਤੂੰ ਬੇਝਿਜਕ ਸਾਨੂੰ ਦੱਸੀਂ। ਉਹ ਚੀਜ਼ ਫਿਰ ਮੈਨੂੰ ਇਹ ਲੱਗਦਾ ਵੀ ਉਹ ਜਿਹੜਾ ਆਪਾਂ ਗੈਪ ਕਹਿ ਰਹੇ ਹਾਂ ਵੀ ਉਹ ਹੈਗਾ, ਹੈ ਨਾ, ਵੀ ਆਪਾਂ ਹੋਰ ਆ ਉਹ ਹੋਰ ਆ, ਐਵੇਂ ਦਾ ਕੁਛ ਵੀ ਨਹੀਂ ਹੈਗਾ। ਉਹ ਕਹਿੰਦੇ ਹੁੰਦੇ ਪਿਆਰ ਦਾ ਤਾਂ ਕੋਈ ਉਹ ਹੁੰਦਾ ਹੀ ਨਹੀਂ, ਹੈ ਨਾ।
ਉਹ ਪਿਆਰ ਇੱਥੇ ਵੀ ਉਹੀ ਹੈ ਤੇ ਉਹ ਪਿਆਰ ਉੱਥੇ ਵੀ ਉਹੀ ਆ, ਹਨਾ। ਉਹਨਾਂ ਦਾ ਮੈਨੂੰ ਭੈਣ ਕਹਿਣਾ ਤੇ ਐਡੀ ਵੱਡੀ ਗੱਲ ਕਹਿਣਾ ਮੇਰੇ ਲਈ ਬਹੁਤ ਵੱਡੀ ਗੱਲ ਆ ਵੀ ਅਸੀਂ ਹੈਗੇ ਹਾਂ, ਤੁਸੀਂ ਸਾਨੂੰ ਦੱਸਿਓ ਕਿਸੇ ਵੀ ਚੀਜ਼ ਦੀ ਲੋੜ ਹੋਈ।
ਤੇ ਉਹਨਾਂ ਨੇ ਆਪਣੀ ਭੈਣ ਤੋਂ ਕੁਝ ਚੀਜ਼ਾਂ ਮੰਗੀਆਂ ਨੇ ਕਿ ਸਾਡੇ ਵਾਸਤੇ ਵੀ ਤਿਆਰ ਕਰਕੇ ਦੇ?
ਬਿਲਕੁਲ, ਆ ਪਿੱਛੇ ਆਪਾਂ ਬੈਗ ਲੋਈ ਤਿਆਰ ਕੀਤੀ ਸੀ, ਉਹਨਾਂ ਨੇ ਬੈਗ ਮੰਗਵਾਏ ਸੀ ਗੁਰਮੁਖੀ ਵਾਲੇ, ਤਾਂ ਉਹਨਾਂ ਨੇ ਸ਼ਾਹਮੁਖੀ ਲਿਖਵਾਈ ਸੀ। ਉਹ ਕਹਿੰਦੇ ਸੀ ਗੁਰਮੁਖੀ ਦੇ ਨਾਲ ਸ਼ਾਹਮੁਖੀ ਵੀ ਲਿਖ ਕੇ ਦਿਓ। ਤੇ ਹੁਣ ਮੈਨੂੰ ਨਹੀਂ ਆਉਂਦੀ ਸੀ ਸ਼ਾਹਮੁਖੀ, ਹਨਾ, ਕਿਉਂਕਿ ਮੈਂ ਹੁਣ ਸਿੱਖ ਰਹੀ ਹੈਗੀ, ਕਿਉਂਕਿ ਮੈਨੂੰ ਲੱਗਿਆ ਮੈਨੂੰ ਵੀ ਆਉਣੀ ਚਾਹੀਦੀ ਹੈ, ਲਿਖਣੀ ਆਉਣੀ ਚਾਹੀਦੀ ਹੈ ਕਮ ਸੇ ਕਮ, ਹਨਾ। ਤੇ ਉਦੋਂ ਫਿਰ ਮੈਂ ਅੱਖਰ ਬਹੁਤ ਸੋਚ ਸਮਝ ਕੇ ਲਿਖੇ, ਹਨਾ, ਸ਼ਾਹਮੁਖੀ ਦੇ। ਤੇ ਮੈਨੂੰ ਇਹ ਲੱਗਦਾ ਵੀ ਮੌਕਾ ਇਹੀ ਹੁੰਦਾ ਸਿੱਖਣ ਦਾ, ਕੁਦਰਤ ਖੁਦ ਤੁਹਾਨੂੰ ਮੌਕਾ ਦਿੰਦੀ ਆ ਕੋਈ ਨਵੀਂ ਚੀਜ਼ ਸਿੱਖਣ ਦਾ, ਹਨਾ। ਉਹ ਬਾਈ ਨੇ ਕਿਹਾ ਤਾਂ ਮੈਂ ਸ਼ਾਹਮੁਖੀ ਪੜ੍ਹੀ, ਤਾਂ ਉਵੇਂ ਲਿਖੀ, ਤਾਂ ਉਹਨਾਂ ਨੇ ਲੋਈ ਤਿਆਰ ਕਰਵਾਈ, ਬਹੁਤ ਸੋਹਣੀ ਲੋਈ ਤਿਆਰ ਹੋਈ ਸੀ ਸ਼ਾਹਮੁਖੀ ਤੇ ਗੁਰਮੁਖੀ ਵਾਲੀ। ਤੇ ਫਿਰ ਉਹਨਾਂ ਨੇ ਉੱਧਰੋਂ ਵੀਡੀਓ ਬਣਾ ਕੇ ਭੇਜੀਆਂ ਮੈਨੂੰ ਵੀ ਭੈਣੇ ਤੁਹਾਡੀ ਲੋਈ ਮੇਰੇ ਤੱਕ ਪਹੁੰਚ ਗਈ, ਤਾਂ ਐਵੇਂ ਬਹੁਤ ਵਧੀਆ ਲੱਗਦਾ।
ਤੇ ਰੁਪਿੰਦਰ, ਅਖੀਰਲਾ ਮੇਰਾ ਤੁਹਾਡੇ ਤੋਂ ਸਵਾਲ ਹੈ, ਤੁਸੀਂ ਬੈਗਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤਿਆਰ ਕਰਦੇ ਹੋ? ਲੋਕੀ ਕੀ ਪਸੰਦ ਕਰਦੇ ਨੇ ਤੁਹਾਡੇ ਹੱਥ ਬਣਿਆ?
ਉਹਦੇ 'ਚ ਇਹ ਹੁੰਦਾ ਵੀ ਇੱਕ ਤਾਂ ਪੁਰਾਣੇ ਬੈਗ ਆਪਾਂ ਤਿਆਰ ਕਰਦੇ ਹਾਂ, ਜਿਹੜੇ ਪਹਿਲਾਂ ਸੂਈ ਧਾਗੇ ਨਾਲ ਬੈਗ ਤਿਆਰ ਹੁੰਦੇ ਹੁੰਦੇ ਸੀਗੇ, ਤੇ ਬੱਚਿਆਂ ਵਾਸਤੇ ਸਕੂਲ ਬੈਗ ਤਿਆਰ ਹੁੰਦੇ ਨੇ, ਹਨਾ, ਤੇ ਲੋਈਆਂ ਤਿਆਰ ਹੁੰਦੀਆਂ ਨੇ, ਲੇਡੀਜ਼ ਵਾਸਤੇ ਸ਼ਾਲ ਤਿਆਰ ਹੁੰਦੇ ਨੇ, ਮਫਲਰ ਤਿਆਰ ਹੁੰਦੇ ਨੇ, ਸਲਿੰਗ ਬੈਗ ਤਿਆਰ ਹੁੰਦੇ ਨੇ, ਹਨਾ, ਅਲੱਗ-ਅਲੱਗ ਤਰੀਕੇ ਦੇ ਦੁਪੱਟੇ ਤਿਆਰ ਹੁੰਦੇ ਨੇ ਗੁਰਮੁਖੀ ਵਾਲੇ, ਹਨਾ। ਤੇ ਇੱਕ ਰਿਸ਼ਤਿਆਂ ਵਾਲੇ ਦੁਪੱਟੇ ਤਿਆਰ ਹੁੰਦੇ ਨੇ, ਜਿਹਦੇ ਤੇ ਪੂਰੇ ਦੁਪੱਟੇ ਦੇ ਉੱਪਰ ਪੂਰੇ ਰਿਸ਼ਤੇ ਲਿਖੇ ਹੁੰਦੇ ਨੇ, ਨਾਨੀ, ਚਾਚੀ, ਮਾਮੀ, ਉਵੇਂ ਸਾਰੇ, ਹਨਾ। ਤਾਂ ਐਵੇਂ ਹੀ ਹੁਣ ਵੀ ਆਉਣ ਵਾਲੇ ਟਾਈਮ 'ਚ ਹੋਰ ਬਹੁਤ ਚੀਜ਼ਾਂ ਸੋਚੀਆਂ ਹੋਈਆਂ ਨੇ ਅਸੀਂ, ਸ਼ਰਟਾਂ ਸੋਚੀਆਂ ਹੋਈਆਂ ਨੇ ਨਾ, ਮੁੰਡਿਆਂ ਦੀਆਂ ਸ਼ਰਟਾਂ ਉੱਪਰ ਗੁਰਮੁਖੀ ਲਿਖੀਏ। ਬਸ ਸਿਰਫ ਟਾਈਮ ਦਾ ਥੋੜ੍ਹਾ ਜਿਹਾ ਉਹ ਚੱਕਰ ਪੈ ਜਾਂਦਾ, ਉਵੇਂ ਟਾਈਮ ਨਹੀਂ ਨਿਕਲ ਪਾਉਂਦਾ ਕੰਮ ਪੜ੍ਹਾਈ ਕਰਕੇ ਤੇ ਉਹਦੇ ਕਰਕੇ, ਪਰ ਆਉਣ ਵਾਲੇ ਟਾਈਮ 'ਚ ਬਹੁਤ ਕੁਛ ਨਵਾਂ ਲੈ ਕੇ ਆਵਾਂਗੇ।
ਠੀਕ ਹੈ ਰੁਪਿੰਦਰ, ਤੁਸੀਂ ਆਪਣਾ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੇ ਸਾਡਾ ਤੁਹਾਨੂੰ ਬਹੁਤ ਸਾਰਾ ਨਿੱਘਾ ਪਿਆਰ ਹੈ, ਦੇਖਣ ਵਾਲਿਆਂ ਵੱਲੋਂ ਵੀ ਤੁਹਾਡੇ ਲਈ ਪਿਆਰ ਹੈ, ਤੇ ਤੁਸੀਂ ਇਸ ਤਰ੍ਹਾਂ ਹੀ ਆਪਣੀ ਮਾਂ ਬੋਲੀ ਲਈ ਰੱਜ ਕੇ ਸੇਵਾ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ।
ਸ਼ੁਕਰੀਆ।
ਸੋ ਜਿਸ ਤਰ੍ਹਾਂ ਮਾਂ ਬੋਲੀ ਪੰਜਾਬੀ ਦੇ ਲਈ ਰੁਪਿੰਦਰ ਹੋਣੀ ਐਫਰਟਸ ਕਰ ਰਹੇ ਨੇ, ਸਾਨੂੰ ਵੀ ਲੋੜ ਹੈ ਆਪਣੀ ਮਾਂ ਬੋਲੀ ਨੂੰ ਇਹ ਜਿਉਂਦਾ ਰੱਖਣਾ। ਕਹਿਣਾ ਗਲਤ ਹੋਏਗਾ, ਕਿਉਂਕਿ ਜਿਉਂਦੀ ਮਾਂ ਬੋਲੀ ਹੈ ਉਹ ਹਮੇਸ਼ਾ ਅਮਰ ਹੈ, ਉਹਨੂੰ ਕਦੀ ਵੀ ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਪਰ ਸਮੇਂ-ਸਮੇਂ ਤੇ ਕੁਝ ਚੀਜ਼ਾਂ ਹਾਵੀ ਹੋ ਜਾਂਦੀਆਂ ਨੇ, ਤਾਂ ਸਾਨੂੰ ਲੋੜ ਹੁੰਦੀ ਹੈ ਇੱਕ ਸੁਰੱਖਿਆ ਕਵਚ ਬਣਾ ਕੇ ਆਪਣੀ ਮਾਂ ਬੋਲੀ ਨੂੰ ਹਮੇਸ਼ਾ ਆਬਾਦ ਰੱਖਣ ਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਲੈ ਰਿਹਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।